ਮਾਰੂ ਮਹੱਲਾ ਪਹਿਲਾ। ਕਾਮ ਕ੍ਰੋਧ ਪਰ ਹਰ ਪਰ ਨਿੰਦਾ, ਲਬ ਲੋਭ ਤਜ ਹੋ ਹੋ ਨਚਿੰਦਾ। ਭ੍ਰਮ ਕਾ ਸੰਗਲ ਤੋੜ ਨਿਰਾਲਾ, ਹਰ ਅੰਤਰ ਹਰ ਰਸ ਪਾਇਆ। ਨਿਸ ਦਾਮਨ ਜਿਉ ਚਮਕ ਚੰਦਾਇਣ ਦੇਖੈ, ਅਹਨਿਸ ਜੋਤ ਨਿਰੰਤਰ ਪੇਖੈ।
ਚਮਕ ਤੇ ਨਿਸ ਦਾਮਨ ਜਿਉ ਚਮਕ ਚੰਦਾਇਣ ਦੇਖੈ।
ਨਿਸ ਦਾਮਨ ਜਿਉ ਚਮਕ ਚੰਦਾਇਣ ਦੇਖੈ, ਅਹਨਿਸ ਜੋਤ ਨਿਰੰਜਨ ਨਿਰੰਤਰ ਪੇਖੈ। ਨਿਸ ਦਾਮਨ ਜਿਉ ਚਮਕ ਚੰਦਾਇਨ ਦੇਖੈ, ਅਹਨਿਸ ਜੋਤ ਨਿਰੰਤਰ ਪੇਖੈ। ਆਨੰਦ ਰੂਪ ਅਨੂਪ ਸਰੂਪਾ, ਗੁਰ ਪੂਰੈ ਦੇਖਾਇਆ।
ਠੀਕ ਹੈ।
ਸਤਿਗੁਰ ਮਿਲਹੁ ਆਪੇ ਪ੍ਰਭ ਤਾਰੇ, ਸਸ ਘਰ ਸੂਰ ਦੀਪਕ ਗਹਿਣਾਰੇ। ਦੇਖ ਅਦਿਸ਼ਟ ਰਹੋ ਲਿਵ ਲਾਗੀ, ਸਭ ਤ੍ਰਿਭਵਨ ਬ੍ਰਹਮ ਸਬਾਇਆ। ਅੰਮ੍ਰਿਤ ਰਸ ਪਾਏ ਤ੍ਰਿਸ਼ਨਾ ਭਉ ਜਾਏ, ਅਨ ਭਉ ਪਦ ਪਾਵੈ ਆਪ ਗਵਾਏ। ਊਚੀ ਪਦਵੀ ਊਚੋ ਊਚਾ, ਨਿਰਮਲ ਸ਼ਬਦ ਕਮਾਇਆ। ਅਦ੍ਰਿਸ਼ਟ ਅਗੋਚਰ ਨਾਮ ਅਪਾਰਾ, ਅਤਿ ਰਸ ਮੀਠਾ ਨਾਮ ਪਿਆਰਾ। ਨਾਨਕ ਕਉ ਜੁਗ ਜੁਗ ਹਰ ਜਸ ਦੀਜੈ, ਹਰ ਜਪੀਐ ਅੰਤ ਨਾ ਪਾਇਆ। ਅੰਤਰ ਨਾਮ ਪਰਾਪਤ ਹੀਰਾ, ਹਰ ਜਪਤੇ ਮਨ ਮਨ ਤੇ ਧੀਰਾ। ਦੁਘਾਟ ਘਾਟ ਭਉ ਭੰਜਨ ਪਾਈਐ, ਬਾਹੁੜ ਜਨਮ ਨਾ ਜਾਇਆ।
ਦੁਘਾਟ ਘਾਟ ਇਹ ਉਚਾਰਨ ਜਿਵੇਂ ਗੁਰਮੁਖਾਂ ਨੇ ਕੀਤਾ ਹੈ ਇਵੇਂ ਹੀ ਹੋਵੇਗਾ। ਦੁਕਟ ਜਾਂ ਹੋਰ ਕਿਸੇ ਤਰੀਕੇ ਨਾਲ ਨਹੀਂ ਬੋਲਣਾ। ਦੁਘਾਟ ਘਾਟ ਭਉ ਭੰਜਨ ਪਾਈਐ। ਹਾਂਜੀ,
ਭਗਤ ਹੇਤ ਗੁਰ ਸ਼ਬਦ ਤਰੰਗਾ, ਹਰ ਜਸ ਨਾਮ ਪਦਾਰਥ ਮੰਗਾ। ਹਰ ਭਾਵੈ ਗੁਰ ਮੇਲ ਮਿਲਾਏ, ਹਰ ਤਾਰੇ ਜਗਤ ਸਬਾਇਆ। ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਜਮ ਕੰਕ
ਵਾਕੇ ਵਾਕੇ ਇਕੱਠਾ
ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਜਮ ਕੰਕਰ ਕਾਲ ਸੇਵਕ ਪਗ ਤਾਕੇ।
ਤਾ ਕੇ ਵੱਖਰਾ ਵੱਖਰਾ। ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਗੁਰੂ ਮਹਾਰਾਜ ਦੇ ਮਤ ਦੇਣ ਵਾਲੇ ਬਚਨਾਂ ਦੇ ਨਾਲ, ਗੁਰੂ ਕੇ ਬਚਨ ਮੰਨ ਕੇ, ਗੁਰੂ ਕੀ ਮਤ ਲੈ ਕੇ, ਵਾਕ ਭਾਵ ਗੁਰੂ ਕਾ ਜਿਹੜਾ ਬਚਨ ਹੈ ਉਹਦੇ ਰਾਹੀਂ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ ਹੈ, ਜਮ ਦੇ ਦੂਤ ਅਤੇ ਕਾਲ ਉਹਦੇ ਚਰਨਾਂ ਦੇ ਸੇਵਕ ਬਣ ਗਏ। ਜਮ ਕੰਕਰ ਕਾਲ ਸੇਵਕ ਪਗ ਤਾ ਕੇ, ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਵਾਕੇ ਇਕੱਠਾ, ਤਾ ਕੇ ਵੱਖਰਾ ਵੱਖਰਾ।
ਜਿਨ ਜਪ ਜਪਿਓ ਸਤਿਗੁਰ ਮਤ ਵਾਕੇ,
ਵਾਕੇ ਵਾਕ ਨਾਲ।
ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਜਮ ਕੰਕਰ ਕਾਲ ਸੇਵਕ ਪਗ ਤਾਕੇ। ਊਤਮ ਸੰਗਤ ਗਤ ਮਿਤ ਊਤਮ, ਜਗ ਭਉਜਲ ਪਾਰ ਤਰਾਇਆ। ਇਹੋ ਭਵਜਲ ਜਗਤ ਸ਼ਬਦ ਗੁਰ ਤਰੀਐ, ਅੰਤਰ ਕੀ ਦੁਬਿਧਾ ਅੰਤਰ ਜਰੀਐ। ਪੰਚ ਬਾਣ ਲੈ ਜਮ ਕਉ ਮਾਰੈ, ਗਗਨ ਅੰਤਰ ਧਨਖ ਚੜਾਇਆ। ਸਾਕਤ ਨਰ ਸ਼ਬਦ ਸੁਰਤ ਕਿਉ ਪਾਈਐ, ਸ਼ਬਦ ਸੁਰਤ ਬਿਨ ਆਈਐ ਜਾਈਐ। ਨਾਨਕ ਗੁਰਮੁਖ ਮੁਕਤ ਪਰਾਇਣ, ਹਰ ਪੂਰੈ ਭਾਗ ਮਿਲਾਇਆ। ਨਿਰਭਉ ਸਤਿਗੁਰ ਹੈ ਰਖਵਾਲਾ, ਨਿਰਭਉ ਸਤਿਗੁਰ ਹੈ ਰਖਵਾਲਾ, ਭਗਤ ਪਰਾਪਤ ਗੁਰ ਗੋਪਾਲਾ। ਧੁਨ ਆਨੰਦ ਅਨਾਹਦ ਵਾਜੈ, ਗੁਰ ਸ਼ਬਦ ਨਿਰੰਜਨ ਪਾਇਆ। ਨਿਰਭਉ ਸੋ ਸਿਰ ਨਾਹੀ ਲੇਖਾ, ਆਪ ਅਲੇਖ ਕੁਦਰਤ ਹੈ ਦੇਖਾ। ਆਪ ਅਤੀਤ ਅਜੋਨੀ ਸੰਭਉ, ਨਾਨਕ ਗੁਰਮਤਿ ਸੋ ਪਾਇਆ।
ਸੰਭਉ ਸੰਭਉ ਸੈ ਭੰਗ ਤੋਂ ਹੈ ਸੰਭਉ। ਆਪ ਅਤੀਤ ਅਜੋਨੀ ਸੰਭਉ।
ਆਪ ਅਤੀਤ ਅਜੋਨੀ ਸੰਭਉ,
ਹਾਂਜੀ।
ਨਾਨਕ ਗੁਰਮਤਿ ਸੋ ਪਾਇਆ। ਅੰਤਰ ਕੀ ਗਤ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ। ਅੰਤਰ ਦੇਖ ਨਿਰੰਤਰ ਬੂਝੈ, ਅਨੰਤ ਨਾ ਮਨ ਡੋਲਾਇਆ। ਨਿਰਭਉ ਸੋ ਅਭ ਅੰਤਰ ਵਸਿਆ, ਅਹਨਿਸ ਨਾਮ ਨਿਰੰਜਨ ਰਸਿਆ। ਨਾਨਕ ਹਰ ਜਸ ਸੰਗਤ ਪਾਈਐ, ਹਰ ਸਹਜੇ ਸਹਿਜ ਮਿਲਾਇਆ। ਅੰਤਰ ਬਾਹਰ ਸੋ ਪ੍ਰਭ ਜਾਣੈ, ਰਹੈ ਅਲਿਪਤ ਚਲਤੇ ਘਰ ਆਣੈ। ਊਪਰ ਆਦ ਸਰਬ ਸਰਬ ਤਿਹੁ ਲੋਈ, ਸਚ ਨਾਨਕ ਅੰਮ੍ਰਿਤ ਰਸ ਪਾਇਆ। ਅੰਤਰ ਬਾਹਰ ਸੋ ਪ੍ਰਭ ਜਾਣੈ, ਰਹੈ ਅਲਿਪਤ ਚਲਤੇ ਘਰ ਆਣੈ। ਊਪਰ ਆਦ ਸਰਬ ਤਿਹੁ ਲੋਈ, ਸਚ ਨਾਨਕ ਅੰਮ੍ਰਿਤ ਰਸ ਪਾਇਆ। ਮਾਰੂ ਮਹੱਲਾ ਪਹਿਲਾ। ਕੁਦਰਤ ਕਰਣੈ ਹਾਰ ਅਪਾਰਾ, ਕੀਤੇ ਕਾ ਨਾਹੀ ਕਿਹੁ ਚਾਰਾ। ਜੀ ਉਪਾਏ ਰਿਜਕ ਦੇ ਆਪੇ, ਸਿਰ ਸਿਰ ਹੁਕਮ ਚਲਾਇਆ। ਹੁਕਮ ਚਲਾਏ ਰਹਿਆ ਭਰਪੂਰੇ, ਕਿਸ ਨੇੜੈ ਕਿਸ ਆਖਾਂ ਦੂਰੇ। ਗੁਪਤ ਪ੍ਰਗਟ ਹਰ ਘਟ ਘਟ ਦੇਖਹ, ਵਰਤੈ ਤਾਕ ਸਬਾਇਆ।
ਜਿਸ ਕਉ ਮੇਲੇ ਸੁਰਤ ਸਮਾਏ, ਗੁਰ ਸਬਦੀ ਹਰ ਨਾਮ ਧਿਆਏ। ਆਨੰਦ ਰੂਪ ਅਨੂਪ ਅਗੋਚਰ, ਗੁਰ ਮਿਲਿਐ ਭਰਮ ਜਾਇਆ। ਮਨ ਤਨ ਧਨ ਤੇ ਨਾਮ ਪਿਆਰਾ, ਅੰਤ ਸਖਾਈ ਚੱਲਣ ਵਾਰਾ। ਮੋਹ ਪਸਾਰ ਨਹੀਂ ਸੰਗ ਬੇਲੀ, ਬਿਨ ਹਰ ਗੁਰ ਕਿਨ ਸੁਖ ਪਾਇਆ। ਜਿਸ ਕਉ ਨਦਰ ਕਰੇ ਗੁਰ ਪੂਰਾ, ਸ਼ਬਦ ਮਿਲਾਏ ਗੁਰਮਤਿ ਸੂਰਾ। ਨਾਨਕ ਗੁਰ ਕੇ ਚਰਨ ਸਰੇਵਹੁ, ਜਿਨ ਭੂਲਾ ਮਾਰਗ ਪਾਇਆ। ਸੰਤ ਜਨਾ ਹਰ ਧਨ ਜਸ ਪਿਆਰਾ, ਗੁਰਮਤਿ ਪਾਇਆ ਨਾਮ ਤੁਮਾਰਾ। ਜਾਚਕ ਸੇਵ ਕਰੇ ਦਰ ਹਰ ਕੈ, ਹਰ ਦਰਗਹਿ ਜਸ ਗਾਇਆ। ਸੰਤ ਜਨਾ ਹਰ ਧਨ ਜਸ ਪਿਆਰਾ, ਗੁਰਮਤਿ ਪਾਇਆ ਨਾਮ ਤੁਮਾਰਾ। ਜਾਚਕ ਸੇਵ ਕਰੇ ਦਰ ਹਰ ਕੈ, ਹਰ ਦਰਗਹਿ ਜਸ ਗਾਇਆ। ਸਤਿਗੁਰ ਮਿਲੈ ਤਾ ਮਹਿਲ ਬੁਲਾਏ, ਸਾਚੀ ਦਰਗਹਿ ਗਤ ਪਤ ਪਾਏ। ਸਾਕਤ ਠੌਰ ਨਾਹੀ ਹਰ ਮੰਦਰ, ਜਨਮ ਮਰੈ ਦੁਖ ਪਾਇਆ। ਸੇਵਹੁ ਸਤਿਗੁਰ ਸਮੁੰਦ ਅਥਾਹਾ, ਪਾਵਹੁ ਨਾਮ ਰਤਨ ਧਨ ਲਾਹਾ। ਵਿਖਿਆ ਮਲ ਜਾਏ ਅੰਮ੍ਰਿਤ ਸਰ ਨਾਵਹੁ, ਗੁਰ ਸਰ ਸੰਤੋਖ ਪਾਇਆ। ਸਤਿਗੁਰ ਸੇਵਹੁ ਸੰਕ ਨ ਕੀਜੈ, ਆਸਾ ਮਾਹਿ ਨਿਰਾਸ ਰਹੀਜੈ। ਸੰਸਾ ਦੂਖ ਬਿਨਾਸਨ ਸੇਵਹੁ, ਫਿਰ ਬਾਹੁੜ ਰੋਗ ਨਾ ਲਾਇਆ। ਸਾਚੇ ਭਾਵੈ ਤਿਸ ਵਡਿਆਏ, ਕੌਣ ਸੋ ਦੂਜਾ ਤਿਸ ਸਮਝਾਏ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਭਾਇਆ। ਵਾਚਹਿ ਪੁਸਤਕ ਵੇਦ ਪੁਰਾਨਾ, ਇਕ ਬਹਿ ਸੁਣਹਿ ਸੁਨਾਵਹਿ ਕਾਨਾ। ਅਜਗਰ ਕਪਟ ਕਹੋ ਕਿਉ ਖੂਲੈ, ਬਿਨ ਸਤਿਗੁਰ ਤਤ ਨਾ ਪਾਇਆ। ਕਰਹਿ ਵਿਭੂਤ ਲਗਾਵਹਿ ਭਸਮੈ, ਅੰਤਰ ਕ੍ਰੋਧ ਚੰਡਾਲ ਸੁਹਉਮੈ। ਪਾਖੰਡ ਕੀਨੇ ਜੋਗ ਨ ਪਾਈਐ, ਬਿਨ ਸਤਿਗੁਰ ਅਲਖ ਨ ਪਾਇਆ। ਤੀਰਥ ਵਰਤ ਨੇਮ ਕਰਹਿ ਉਦਿਆਨਾ, ਜਤ ਸਤ ਸੰਜਮ ਕਥਹਿ ਗਿਆਨਾ। RAM ਨਾਮ ਬਿਨ ਕਿਉ ਸੁਖ ਪਾਈਐ, ਬਿਨ ਸਤਿਗੁਰ ਭਰਮ ਨ ਜਾਇਆ। ਨਿਉਲੀ ਕਰਮ ਭੁਯੰਗਮ ਭਾਠੀ, ਰੇਚਕ ਕੁੰਭਕ ਪੂਰਕ ਮਨ ਹਾਠੀ।
ਪਾਖੰਡ ਧਰਮ ਪ੍ਰੀਤ ਨਹੀਂ ਹਰ ਸੋ, ਗੁਰ ਸ਼ਬਦ ਮਹਾਰਸ ਪਾਇਆ।
ਨਿਓਲੀ ਕਰਮ ਭੁਇ ਅੰਗਮ ਭਾਠੀ, ਰੇਚਕ ਕੁੰਭਕ ਪੂਰਕ ਮਨ ਹਾਠੀ। ਹਾਂਜੀ।
ਨਿਉਲੀ ਕਰਮ ਭੁਯੰਗਮ ਭਾਠੀ, ਰੇਚਕ ਕੁੰਭਕ ਪੂਰਕ ਮਨ ਹਾਠੀ। ਪਾਖੰਡ ਧਰਮ ਪ੍ਰੀਤ ਨਹੀਂ ਹਰ ਸੋ, ਗੁਰ ਸ਼ਬਦ ਮਹਾਰਸ ਪਾਇਆ। ਕੁਦਰਤ ਦੇਖ ਰਹੇ ਮਨ ਮਾਨਿਆ, ਗੁਰ ਸਬਦੀ ਸਭ ਬ੍ਰਹਮ ਪਛਾਨਿਆ। ਨਾਨਕ ਆਤਮ ਰਾਮ ਸਬਾਇਆ, ਗੁਰ ਸਤਿਗੁਰ ਅਲਖ ਲਖਾਇਆ।